ਸਾਡੇ ਦੇਸ਼ ਦੇ ਜਵਾਨ ਜਿੱਥੇ ਸਰਹੱਦਾਂ ਤੇ ਤਾਂ ਰਾਖੀ ਕਰਦੇ ਹੀ ਕਰਦੇ ਨੇ, ਪਰ ਉੱਥੇ ਹੀ ਜਦ ਵੀ ਕੋਈ ਆਫਤ ਦੀ ਘੜੀ ਆਏ, ਉਦ ਵੀ ਸਾਡੇ ਜਵਾਨ ਹੀ ਸਭ ਤੋਂ ਪਹਿਲਾਂ ਆਉਂਦੇ ਨੇ। ਐਸੀ ਹੀ ਇੱਕ ਵੀਡੀਓ ਸਾਹਮਣੇ ਆ ਰਹੀ ਹੈ ਜਿੱਥੇ ਫਲਾਈਟ 'ਚ ਫਰਿਸ਼ਤਾ ਬਣ ਕੇ ਆਇਆ ਮੇਜਰ ਰਾਜਦੀਪ। ਮੇਜਰ ਰਾਜਦੀਪ ਨੇ ਅਸਮਾਨ ਦੇ ਵਿੱਚ ਹੀ ਬਚਾਈ ਜਾਨ, ਜਿੱਥੇ ਕਿ ਇੱਕ ਫਲਾਈਟ ਦੇ ਵਿੱਚ ਇੱਕ ਯਾਤਰੀ ਨੂੰ ਸਾਹ ਲੈਣ 'ਚ ਦਿੱਕਤ ਆ ਰਹੀ ਸੀ। ਫਸਟ ਏਡ ਦੇ ਮਗਰੋਂ ਤੁਰੰਤ ਕਾਰਵਾਈ ਕੀਤੀ ਗਈ ਤੇ ਫਲਾਈਟ ਦੀ ਲੈਂਡਿੰਗ ਮੇਜਰ ਸਿਮਰਤ ਰਾਜਦੀਪ ਸਿੰਘ ਦੀ ਮਦਦ ਦੇ ਨਾਲ ਉੱਥੇ ਜੋ ਮੌਜੂਦ ਇੱਕ ਵਿਅਕਤੀ ਨੂੰ ਸਾਹ ਲੈਣ 'ਚ ਦਿੱਕਤ ਆ ਰਹੀ ਸੀ, ਉਸ ਦੀ ਜਾਨ ਬਚਾਈ ਗਈ ਹੈ। ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਚੰਡੀਗੜ੍ਹ ਦੀਆਂ ਤਸਵੀਰਾਂ ਨੇ, ਜਿੱਥੇ ਮੇਜਰ ਰਾਜਦੀਪ ਨੇ ਜਾਨ ਬਚਾਈ ਹੈ ਇਸ ਵਿਅਕਤੀ ਦੀ। ਗੋਆ ਤੋਂ ਚੰਡੀਗੜ੍ਹ ਵਾਪਸ ਪਰਤ ਰਹੇ ਸੀ ਮੇਜਰ। ਚੰਡੀ ਮੰਦਰ ਵੈਸਟਰਨ ਕਮਾਂਡ ਹਸਪਤਾਲ 'ਚ ਮੇਜਰ ਦੀ ਡਿਊਟੀ ਹੈ। ਐਸੇ ਦੇ ਵਿੱਚ ਕੀ ਕੁਝ ਉੱਥੇ ਹੋਇਆ ਹੈ, ਤੁਹਾਨੂੰ ਤਸਵੀਰਾਂ ਵੀ ਸਾਂਝੀਆਂ ਕਰਦੇ ਹਾਂ ਤੁਹਾਡੇ ਨਾਲ।
ਤੁਸੀਂ ਫਿਲਮੀ ਲਾਈਫ 'ਚ ਜ਼ਰੂਰ ਸੁਣਿਆ ਹੋਵੇਗਾ ਕਿ ਪਲੇਨ 'ਚ ਜੇ ਕਿਸੇ ਦੀ ਤਬੀਅਤ ਖਰਾਬ ਹੁੰਦੀ ਹੈ, ਕੋਈ ਹੀਰੋ ਜਿਹੜਾ ਹੈ ਉਹ ਕਿਸ ਤਰੀਕੇ ਨਾਲ ਜਾਨ ਬਚਾ ਲੈਂਦਾ ਹੈ। ਪਰ ਇਹ ਰੀਅਲ ਲਾਈਫ 'ਚ, ਯਾਨੀ ਰੀਅਲ ਲਾਈਫ ਨਹੀਂ, ਰੀਅਲ ਲਾਈਫ 'ਚ ਇਨਸੀਡੈਂਟ ਹੋਇਆ 16 ਤਰੀਕ ਨੂੰ, ਜਦ ਗੋਆ ਟੂ ਮੁੰਬਈ ਇੱਕ ਫਲਾਈਟ ਜਾ ਰਹੀ ਸੀ। ਉਸ ਦੌਰਾਨ ਇੱਕ ਵਿਅਕਤੀ ਦੀ, 27 ਸਾਲ ਦਾ ਜਿਹੜਾ ਦੱਸਿਆ ਜਾ ਰਿਹਾ ਉਮਰ ਹੈ ਉਸ ਵਿਅਕਤੀ ਦੀ, ਉਹਦੀ ਤਬੀਅਤ ਖਰਾਬ ਹੋਈ। ਜਿਹੜੇ ਨੇ ਇਸ ਵਕਤ ਸਾਡੇ ਨਾਲ ਮੇਜਰ ਸਿਮਰਤ ਰਾਜਦੀਪ ਸਿੰਘ ਚੱਠਾ ਸਾਡੇ ਨਾਲ ਨੇ। ਮੇਜਰ, ਤੁਸੀਂ ਡਾਕਟਰ ਵੀ ਹੋ ਤੇ ਸਾਰਾ ਵਾਕਿਆ ਕਿਆ ਹੋਇਆ?
ਸਰ, 16 ਜੂਨ ਨੂੰ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਵੀ ਇਹ ਫਲਾਈਟ ਪੂਨੇ ਟੂ ਚੰਡੀਗੜ੍ਹ ਸੀ, ਪੂਨੇ ਟੂ ਗੋਆ the ਲੇਓਵਰ ਸੀ ਐਂਡ ਗੋਆ ਤੋਂ 5:45 ਵਜੇ ਸ਼ਾਮ ਨੂੰ ਇਹ ਫਲਾਈਟ ਚੰਡੀਗੜ੍ਹ ਲਈ ਟੇਕ ਆਫ ਹੋਈ ਐਂਡ ਨੀਅਰਲੀ 15 ਮਿੰਟਸ ਬਾਅਦ ਇੱਕ ਪੈਸੇਂਜਰ ਜੋ ਕਿ ਮੇਰੇ ਤੋਂ 3-4 ਰੋਜ਼ ਅੱਗੇ ਬੈਠੇ ਸੀਗੇ, ਮੈਂ ਨੋਟਿਸ ਕੀਤਾ ਵੀ ਉਹ ਸੈਂਟਰ ਦੀ ਤਰਫ ਗਿਰ ਰਹੇ ਸੀਗੇ। ਤਾਂ just after 15 minutes we took off ਤੇ ਅਰਾਊਂਡ 6 o'clock patient ਨੂੰ ਮੈਂ ਜਾ ਕੇ ਦੇਖਿਆ ਤੇ ਉਹ ਗੈਸਪਿੰਗ ਸਟੇਟ 'ਚ ਸੀਗੇ, ਮਤਲਬ ਸਾਹ ਬੜੀ ਡਿਫਿਕਲਟੀ ਨਾਲ ਲੈ ਰਹੇ ਸੀ। ਐਂਡ ਮੈਂ ਉਹਦੇ ਨਾਲ ਜਿਹੜੇ ਪੈਸੇਂਜਰ ਸੀਗੇ ਉਹਨਾਂ ਨੂੰ ਪੁੱਛਿਆ ਵੀ ਇਹਨਾਂ ਨੂੰ ਕੋਈ ਪਹਿਲਾਂ ਤੋਂ ਬਿਮਾਰੀ ਹੈ, ਤਾਂ ਉਹਨਾਂ ਨੇ ਮੈਨੂੰ ਦੱਸਿਆ ਵੀ ਇਹਨਾਂ ਨੂੰ ਸਾਹ ਦੀ ਪ੍ਰੋਬਲਮ ਹੋ ਜਾਂਦੀ ਹੈ ਪਹਿਲਾਂ ਵੀ ਐਂਡ ਇਹਨਾਂ ਨੂੰ ਇੱਕ ਕਿਡਨੀ ਪ੍ਰੋਬਲਮ ਹੈ। ਫਿਰ ਮੈਂ ਉਹਨਾਂ ਦੇ ਬ੍ਰਦਰ ਨੂੰ, ਜੋ ਕਿ ਉਹ ਪੈਸੇਂਜਰ ਸੀਗਾ ਉਹਨਾਂ ਦੇ ਨਾਲ, he was his brother only, I asked ਕਿ ਕੋਈ ਰਿਪੋਰਟਸ ਹੈਗੀਆਂ? ਉਹਨਾਂ ਨੇ ਮੋਬਾਈਲ ਦੇ ਵਿੱਚ ਰਿਪੋਰਟਸ ਦਿਖਾਈਆਂ ਮੈਨੂੰ ਐਂਡ ਰਿਪੋਰਟਸ ਦੇਖ ਕੇ ਮੈਨੂੰ ਆਈਡੀਆ ਹੋ ਗਿਆ ਸੀਗਾ ਕਿ ਉਹਨਾਂ ਦੀਆਂ ਸਮਾਲ ਕਿਡਨੀਜ਼ ਨੇ ਦੋਨਾਂ ਦੀ ਹੀ ਪਹਿਲਾਂ ਤੋਂ ਹੀ ਮਾਲ ਫੰਕਸ਼ਨਿੰਗ, ਜਿਹਦੇ ਵਿੱਚ ਉਹਨਾਂ ਦੀਆਂ ਰਿਪੋਰਟਸ ਤੋਂ ਅਸੈਸ ਹੋ ਗਿਆ ਸੀਗਾ ਕਿ kidneys are not working properly. So ਬਾਕੀ ਇਸ ਚੀਜ਼ ਨੂੰ ਅਸੈਸ ਕਰਦੇ ਹੋਏ ਮੈਂ ਕਰੂ ਤੋਂ ਹੈਲਪ ਲਈ ਕਿ ਮੈਨੂੰ ਜੋ ਵੀ ਤੁਹਾਡੇ ਕੋਲ ਅਵੇਲੇਬਲ ਫਸਟ ਏਡ ਬਾਕਸ ਹੈ, ਉਹਦੇ ਮੈਡੀਕਲ ਕਿੱਟ ਮੈਨੂੰ ਪ੍ਰੋਵਾਈਡ ਕਰ ਦਿਓ ਐਂਡ ਜੋ ਵੀ ਇਕਵਿਪਮੈਂਟਸ ਨੇ, ਜਿਵੇਂ I asked for basic things like stethoscope and BP apparatus and oximeter. ਉਹਨਾਂ ਕੋਲ ਬੀਪੀ ਆਪਰੇਟਸ ਐਂਡ ਸਟੈਥੋਸਕੋਪ ਸੀਗਾ, ਸੋ ਮੈਂ ਉਹਨਾਂ ਦਾ ਬੀਪੀ ਲਿਆ, ਜੋ ਹਾਈ ਬੀਪੀ ਚੱਲ ਰਿਹਾ ਸੀ ਉਹਨਾਂ ਦਾ ਐਂਡ ਸਾਹ ਦੀ ਕਾਫੀ ਦਿੱਕਤ ਆ ਰਹੀ ਸੀ ਉਹਨਾਂ ਨੂੰ ਤੇ ਉਹਨਾਂ ਦਾ ਐਗਜ਼ਾਮੀਨੇਸ਼ਨ ਕਰਨ ਤੋਂ ਮੈਨੂੰ ਪਤਾ ਚੱਲਿਆ ਕਿ ਉਹਨਾਂ ਦੇ ਲੰਗਸ ਦੇ ਵਿੱਚ ਕਾਫੀ ਫਲੂਇਡ ਸੀਗਾ। ਸੋ ਮੇਰੇ ਕੋਲ ਜੋ ਵੀ ਅਵੇਲੇਬਲ ਰਿਸੋਰਸਸ ਸੀ, ਇੰਜੈਕਸ਼ਨ ਸੀਗੇ, ਮੈਂ ਉਹਨਾਂ ਨੂੰ ਦਿੱਤੇ ਸੋ that ਉਹਨਾਂ ਦੀ ਬਰੀਥਿੰਗ ਡਿਫਿਕਲਟੀ ਘਟ ਸਕੇ। ਪੇਸ਼ੈਂਟ ਨੂੰ ਕੰਫਰਟੇਬਲ ਕਰਨ ਲਈ ਆਕਸੀਜਨ ਸਪੋਰਟ ਦਿੱਤੀ, ਆਕਸੀਜਨ ਸਿਲੰਡਰ ਸੀਗੇ ਉਹਨਾਂ ਕੋਲੇ, and that is how we helped the patient. And gradually ਫਿਰ ਕਿਉਂਕਿ 6 ਵਜੇ ਸੀਗੇ ਤੇ ਪੇਸ਼ੈਂਟ ਦੀ ਕੰਡੀਸ਼ਨ 'ਚ ਇੰਪਰੂਵਮੈਂਟ ਜ਼ਿਆਦਾ ਹੋ ਨਹੀਂ ਸੀ ਸਕਦੀ, because ਅਸੀਂ ਹਾਈ ਐਲਟੀਟਿਊਡ ਤੇ ਸੀਗੇ, 40,000 ਫੀਟ ਤੇ। So I requested the crew ਕਿ ਕੈਪਟਨ ਨਾਲ ਗੱਲ ਕਰਨ ਐਂਡ ਫਲਾਈਟ the altitude ਨੂੰ ਘਟਾ ਸਕਦੇ ਹੋਣ ਤਾਂ ਅੱਛੀ ਗੱਲ ਹੈ। ਤਾਂ that's how ਫਿਰ we were flying at around 18,000 feet. Gradually 2 ਘੰਟੇ ਰਹਿੰਦੇ ਸੀ ਚੰਡੀਗੜ੍ਹ ਪਹੁੰਚਣ ਦੇ ਵਿੱਚ। ਫਿਰ I had to make a call and I requested the crew ਕਿ ਉਹ ਕੈਪਟਨ ਨਾਲ ਗੱਲ ਕਰਨ ਕਿ if an emergency landing could be done at nearest airport, ਜੋ ਕਿ ਮੁੰਬਈ ਏਅਰਪੋਰਟ ਸੀਗਾ। That's how patient ਨੂੰ ਮੈਨੇਜ ਕਰਦੇ ਹੋਏ ਸਾਨੂੰ 1 ਘੰਟਾ ਲੱਗ ਗਿਆ ਤੇ 7 ਵਜੇ ਦੇ ਕਰੀਬ ਅਸੀਂ ਮੁੰਬਈ ਇੰਟਰਨੈਸ਼ਨਲ ਏਅਰਪੋਰਟ ਤੇ ਲੈਂਡ ਕੀਤੇ। ਐਂਡ ਉੱਥੇ ਫਿਰ ਰਿਕੁਐਸਟ ਕਰਨ ਤੇ ਡਾਕਟਰਸ ਦੀ ਟੀਮ ਅਵੇਲੇਬਲ ਸੀ। ਲੈਂਡ ਕਰਨ ਤੋਂ ਪਹਿਲਾਂ ਹੀ ਉਹਨਾਂ ਨੇ ਆ ਕੇ ਪੇਸ਼ੈਂਟ ਨੂੰ ਰਿਸੀਵ ਕੀਤਾ। ਜਿਵੇਂ ਕਿ ਤੁਸੀਂ ਪਹਿਲਾਂ ਹੀ ਸਰ ਮੈਂਸ਼ਨ ਕੀਤਾ ਵੀ ਇੱਕ ਫਿਲਮੀ ਸੀਨ ਦੀ ਤਰ੍ਹਾਂ ਹੋ ਗਿਆ ਸੀ ਕਿ ਕੋਈ ਵੀ ਕੋਈ ਹਰਕਤ ਨਹੀਂ ਸੀ ਕਰ ਰਿਹਾ, ਸਾਰੇ ਚੁੱਪਚਾਪ ਬੈਠੇ ਬੜੀ ਹੈਰਾਨੀ ਨਾਲ ਦੇਖ ਰਹੇ ਸੀਗੇ, ਡਰੇ ਹੋਏ ਸੀ। ਬਟ ਜਦੋਂ ਪੇਸ਼ੈਂਟ ਨੂੰ ਸੰਭਾਲ ਲਿਆ ਗਿਆ ਤੇ ਅਸੀਂ ਇਵੈਕੂਏਟ ਕਰਤਾ, ਤਾਂ everyone had a sigh of relief ਕਿ ਚਲੋ ਪੇਸ਼ੈਂਟ ਬਚ ਗਿਆ ਐਂਡ ਸੇਫਲੀ ਲੈਂਡ ਹੋ ਗਏ। ਤੇ ਉਸ ਤੋਂ ਬਾਅਦ ਜਦੋਂ ਪੇਸ਼ੈਂਟ ਨੂੰ ਅਸੀਂ ਹੈਂਡਓਵਰ ਕਰਤਾ ਤੇ ਸਾਰੇ ਪੈਸੇਂਜਰਸ ਨੇ ਕਾਫੀ ਐਪਰੀਸ਼ੀਏਟ ਕੀਤਾ, they were clapping and
Camera person Upinder Jaggi ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ।